ਆਪਾਂ ਖੜੇ ਆ ਘੜੋਮ ਏਰੀਏ ਦੇ ਵਿੱਚ, ਜਿਨ੍ਹਾਂ ਦੀਆਂ ਜ਼ਮੀਨਾਂ ਬਿਲਕੁਲ ਦਰਿਆ ਦੇ ਵਿੱਚ ਆ, ਜਿਨ੍ਹਾਂ ਦੇ ਰਹਿਣ ਬਸੇਰੇ ਭਾਊ ਜੀ ਖਤਮ ਹੋ ਚੁੱਕੇ ਆ। ਬੜਾ ਬੁਰਾ ਹਾਲ ਹੋਇਆ ਪਿਆ ਜੀ। ਇਹ ਮਲਤਾਨੀ ਵੀਰ ਸਾਡਾ, ਉਹਨੇ 50,000 ਰੁਪਇਆ ਆਪਾਂ ਭੇਜਿਆ ਵਾ ਜੀ। ਕਹਿੰਦਾ ਰੰਧਾਵਾ ਸਾਹਿਬ, ਜਿੱਥੇ ਜਿੱਥੇ ਵੀ ਜ਼ਰੂਰਤ ਆ, ਉੱਥੇ ਜਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਵੰਡਣੀ ਆ ਜੀ। ਤੇ ਅੱਜ ਅਸੀਂ ਤਰਪਾਲਾਂ ਲੈ ਕੇ ਆਏ ਆ ਵੀਰ ਜੀ। ਤੁਹਾਡੀ ਜ਼ਮੀਨ ਵੀਰ ਜੀ ਕਿੱਥੇ ਆ?
ਆਪਣੀ ਆ ਹੈ ਜੀ।
ਤੇ ਰਹਿਣ ਬਸੇਰਾ ਫਿਰ ਔਖਾ ਵੀ ਛੜਾ ਔਖਾ, ਘਰ ਬਣਾਉਣ ਵਾਸਤੇ ਲਈ ਆਏ?
ਹਾਂਜੀ, ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਕਿੰਨੀ ਜ਼ਮੀਨ ਆ ਜਿਹੜੀ ਆਪਣੀ ਅੰਦਰ?
ਆਪਣੀ 4.5 ਕਿੱਲੇ ਆ, ਪੈਲੀ ਪਾਣੀ ਦੀ ਆ।
ਪਾਣੀ ਦੀ ਆ, ਹਨਾ? ਬੜਾ ਦੁੱਖ ਵਾਲੀ ਗੱਲ ਆ ਜੀ। ਇਹ ਮੁਲਤਾਨੀ ਵੀਰ ਆਪਣਾ ਬਾਹਰ ਬੈਠਾ, ਜਿਹਨੇ ਯੂਕੇ ਚੋਂ ਉਹਨੇ ਭੇਜੀਆਂ ਆਪਣਾ ਪ੍ਰੇਮ ਆ। ਮਾਤਾ, ਤੁਸੀਂ ਦੱਸੋ ਕੀ ਗੱਲਬਾਤ, ਆਪਣੀ ਜ਼ਮੀਨ ਕਿੱਥੇ ਆ?
ਸਾਡੀ ਵੀ ਇੱਥੇ ਦਰਿਆ ਦੇ ਵਿੱਚ ਪੈਲੀ ਆ ਜ਼ਮੀਨ 3 ਕਿੱਲੇ।
3 ਕਿੱਲੇ।
ਹਾਂਜੀ।
ਤੇ ਹੁਣ ਇੱਥੇ ਰਹਿਣ ਲਈ ਤੁਹਾਨੂੰ ਕੋਈ ਅਜੇ ਔਖਾ ਹੀ ਹੈ ਨਾ, ਘਰ ਬਣਾਉਣ ਵਾਸਤੇ ਹੈ ਨਾ, ਕੋਈ ਆਪਦਾ ਪਾ ਲੋਗੇ ਹੈ ਨਾ, ਕਿਤੇ ਬਹਿਣਾ ਹੋਵੇ ਤਾਂ ਚੱਲ ਆਪਦਾ ਦੋ ਵਾਂਸ ਕੱਢ ਕੇ ਚਲੋ, ਨਾਲ ਨੂੰਹ ਰਾਣੀ ਆ, ਨਾਲ ਇਹ ਭੈਣ ਆ ਵਿਚਾਰੀ, ਤੇ ਇਹਨਾਂ ਨੂੰ ਦੇ ਦਿੱਤੀ ਆ ਜੀ। ਤੇ ਇੱਕ ਭੈਣ ਇਹ ਆ, ਇਹਨਾਂ ਦੀ ਵੀ ਖੇਤ ਜਿਹੜੇ ਸਾਰੇ ਵਿੱਚ ਆ, ਅੰਦਰ ਆ ਜੀ। ਤੇ ਤੁਹਾਡੀ ਵੀ ਜ਼ਮੀਨ ਕਿੰਨੀ ਹੈ ਜੀ?
ਸਾਡੀ ਵੀਰ ਜੀ 6 ਕਿੱਲੇ ਜ਼ਮੀਨ ਆ, ਸਾਡਾ ਟਰਾਂਸਫਾਰਮ ਵੀ ਡੁੱਬ ਗਿਆ ਵਾ, ਡਿੱਗ ਗਿਆ, ਇਹ ਸਾਲ ਡਿੱਗ ਜਾਂਦਾ ਵਾ।
ਤੇ ਰਹਿਣ ਵਾਸਤੇ ਔਖਾ ਹੈ ਨਾ?
ਰਹਿਣ ਵਾਸਤੇ ਅਸੀਂ ਆਖਿਆ ਕਿ ਇੱਥੇ ਲਾ ਕੇ ਤੰਬੂ
ਤੰਬੂ ਵੀ ਖਤਰਾ ਵੀ ਘਰ ਵੀ ਜਿਹੜਾ ਨੀਹਾਂ ਬੈਠ
ਘਰ ਵੀ ਦੋ ਤਿੰਨ ਅੱਗੇ ਬਣਾ ਚੁੱਕੇ ਆ।
ਅੱਗੇ ਵੀ ਬਾਈ ਜੀ ਦੋ ਵਾਰ ਇਹਨਾਂ ਦਾ ਘਰ ਡਿੱਗਿਆ ਵਾ, ਆਪਾਂ ਵੀਡੀਓ ਪਾਈ ਤੇ ਫਿਰ ਇਹਨਾਂ ਦਾ ਜਿਹੜਾ ਇਹ ਘਰ ਬਣਾਇਆ ਸੀ, ਤੇ ਹੁਣ ਫੇਰ ਜਿਹੜਾ ਇਹਨਾਂ ਘਰ ਦੀਆਂ ਨੀਹਾਂ ਬਹਿਣ ਲੱਗ ਪਈਆਂ ਵਾ, ਤੇ ਇਹ ਵਿਚਾਰਿਆਂ ਆਂਹਦੇ ਵੀ ਤੰਬੂ ਲਾ ਕੇ ਸਾਈਡ ਤੇ ਬਹਿ ਜਾਂਗੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਖਤਰਾ ਹੈ। ਤੇ ਇੱਧਰ ਵੀਰ ਜੀ ਆ ਜਾਓ, ਇੱਥੇ ਆ ਜਾਓ। ਆਪਣੇ ਕੀ ਗੱਲਬਾਤ, ਆਪਣੀ ਜ਼ਮੀਨ?
ਮੇਰੇ ਵੀਰ, ਮੈਂ ਪਹਿਲੇ ਸਾਲ ਹੀ ਆਇਆ, ਮੇਰੇ ਕੋਲ ਅਜੇ ਘਰ ਵੀ ਨਹੀਂ ਬਣਿਆ ਇੱਥੇ ਆ ਕੇ। ਆਹ ਜਿਹੜੀ ਜ਼ਮੀਨ ਆ, ਉਹ ਮੇਰੀ ਪਾਣੀ 'ਚ ਚਲੀ ਗਈ ਪਹਿਲੇ ਸਾਲ ਹੀ, 3.5 ਕਿੱਲੇ। ਉਹ ਜ਼ਮੀਨ ਸਾਹਮਣੇ ਤੁਹਾਡੇ ਦੇ ਕੋਲ ਜ਼ਮੀਨ ਆ ਮੇਰੀ, ਉਹ ਸਾਹਮਣੇ ਤੁਹਾਡੇ ਦੇ ਕੋਲ। ਅੱਛਾ। ਸਫੈਦੇ ਦੇ ਕੋਲ। ਪਹਿਲੇ ਸਾਲ ਹੀ ਅਜੇ ਆਇਆ ਵਾਂ। ਅਜੇ ਮਾਲ ਡੰਗਰ ਦਾ ਬੜਾ ਔਖਾ ਵਾ, ਜ਼ਮੀਨ ਦਾ ਵੀ ਤੇ ਆਪਦਾ ਰਹਿਣ ਦਾ ਵੀ ਬੜਾ ਔਖਾ ਹੈ।
ਵਾਹਿਗੁਰੂ ਮਹਾਰਾਜ।
ਚਲੋ ਆਹ ਤਰਪਾਲਾਂ ਦਿੱਤੀਆਂ, ਸ਼ੁਕਰ ਆ ਮਹਾਰਾਜ ਸਾਹਿਬ ਦੀ, ਇਹਨਾਂ ਵੱਡੀ ਵੱਡੀ ਉਮਰ ਕਰੇ ਜਿਨ੍ਹਾਂ ਨੇ ਸਾਨੂੰ ਆਹ ਤਰਪਾਲਾਂ ਦਿੱਤੀਆਂ ਵਾ, ਅਸੀਂ ਆਪਦਾ ਰਹਿਣ ਵਾਸਤੇ। ਚਲੋ ਜਿਹੜੇ 4 ਦਿਨ ਕੱਟਣੇ ਆ, ਪਾਣੀ ਦੇ ਵਿੱਚ ਕੱਟ ਲਾਂਗੇ।
ਵੇਖੋ ਕਿੱਡੀ ਬੜਾ ਵੀਰ ਭਰਾ, ਕੋਈ ਗੱਲ ਨਹੀਂ ਮੇਰਾ ਵੀਰ ਯਾਰ, ਜੋ ਦਰਦ ਸਹੀ ਗੱਲ ਆ।
ਮਿਹਰਬਾਨੀ ਵੀਰ, ਬਹੁਤ ਬਹੁਤ ਸਾਰੇ।
ਜਦੋਂ ਵੇਖੋ ਅਜੇ ਰਹਿਣ ਲਈ ਘਰ ਵੀ ਨਹੀਂ ਵਿਚਾਰਿਆਂ ਨੇ ਜੇ ਪੈਲੀ ਲਈ ਆ, ਤੇ ਇਸ ਤਰ੍ਹਾਂ ਹੀ ਅਜੇ ਬੰਨ੍ਹ ਤੇ ਵਿਚਾਰੇ ਮੰਜਾ ਡਾਹ ਕੇ ਤੇ ਬੜਾ ਔਖਾ ਬਾਊ ਜੀ ਟਾਈਮ ਪਾਸ ਕਰਨਾ। ਤੇ ਇਹਨਾਂ ਨੇ ਵਿਚਾਰਿਆਂ ਨੇ ਆਪਣੇ ਰਹਿਣ ਬਸੇਰੇ ਬਣਾਉਣੇ ਆ। ਵੇਖੋ ਵਿੱਚ ਘਰ ਆ ਲੋਕਾਂ ਦੇ, ਬੜਾ ਬੁਰਾ ਹਾਲ ਆ ਜੀ। ਸਾਰਾ ਸਿਸਟਮ ਤੈਅ ਹੋ ਗਿਆ। ਜਿਨ੍ਹਾਂ ਦੇ ਇਹ ਤਰਪਾਲਾਂ ਆਪਾਂ ਉਹਨਾਂ ਵੀਰਾਂ ਨੂੰ ਦਿੱਤੀਆਂ ਜਿਨ੍ਹਾਂ ਨੇ ਆਪਣੇ ਤੰਬੂ ਲਾ ਕੇ ਲੋੜ ਅਨੁਸਾਰ। ਤੇ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਵੀਰ ਦਾ, ਯੂਕੇ ਵਾਲੇ ਦਾ, ਮੁਲਤਾਨੀ ਵੀਰ ਦਾ, ਜਿਹਨੇ ਇਹ ਹੜ੍ਹ ਪੀੜਤਾਂ ਦੇ ਵਾਸਤੇ ਮਦਦ ਭੇਜੀ ਆ। ਤੇ ਗਾਂਹ ਵੀ ਵੀਰਾਂ ਦਾ ਹੋਰ ਵੀ ਜੇ ਲੋੜ ਪਈ ਤੇ ਰੰਧਾਵਾ ਸਾਹਿਬ ਤੁਹਾਡੇ ਨਾਲ ਖੜੇ ਆ। ਮੈਂ ਨਾ ਅਜੇ ਵੀ ਵੀਰ ਆਖੀ ਜਾਂਦਾ ਵੀ ਕਿਸੇ ਵੀ ਚੀਜ਼ ਦੀ ਲੋੜ ਆ ਤੇ ਅਸੀਂ ਤੁਹਾਡੇ ਨਾਲ ਖੜੇ ਆ, ਚਿੰਤਾ ਵਾਲੀ ਗੱਲ ਕੋਈ ਨਹੀਂ ਗੀ। ਤੇ 50,000 ਰੁਪਇਆ ਉਹਨੇ ਵਿਚਾਰੇ ਨੇ ਇੱਕ ਬੋਲ ਤੇ ਆਖਣ ਤੋਂ ਬਿਨਾਂ ਹੀ ਉਹਨੇ ਪਾਇਆ ਵੀ ਰੰਧਾਵਾ ਸਾਹਿਬ, ਜਿੱਥੇ ਜਿੱਥੇ ਵੀ ਲੋੜ ਆ, ਜਿਹੜੀ ਚੀਜ਼ ਦੀ ਵੀ ਲੋੜ ਆ, ਉਹਨਾਂ ਤੱਕ ਪਹੁੰਚ ਕਰੋ। ਤੇ ਵੀਰ ਧੰਨਵਾਦ ਕਰਦੇ ਆ। ਤੇ ਆਹ ਸਾਡੀ ਭੈਣ ਆ ਜੀ, ਇਹਨਾਂ ਨੇ ਇੱਕ ਤਰਪਾਲ ਲਈ ਆ। ਕਰ ਕਰਾ ਕੇ ਜਿਹੜੀਆਂ ਤਰਪਾਲਾਂ ਇੱਥੇ ਵੰਡੀਆਂ, ਗਾਂਹ ਵੀ ਆਪਾਂ ਅਜੇ ਤਰਪਾਲਾਂ ਦਿਆਂਗੇ। ਤੇ ਇਸ ਕਰਕੇ ਬਾਈ ਜੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਸਾਡੀ ਭੈਣ ਆ ਜੀ ਇੱਕ। ਵੇਖੋ ਜੀ, ਹਰ ਇੱਕ, ਕਿਉਂਕਿ ਜਿੰਨਾ ਜਿੰਨਾ ਨੁਕਸਾਨ ਆਪਾਂ ਉਹਨਾਂ ਬੰਦਿਆਂ ਤੱਕ ਚੀਜ਼ ਪਹੁੰਚਾ ਰਹੇ ਹਾਂ, ਕਿਉਂਕਿ ਰਹਿਣਾ ਮੁੜ ਕੇ ਆਪਣਾ ਤੰਬੂ ਲਾਉਣਾ ਹਨਾ, ਜਿਨ੍ਹਾਂ ਦੇ ਬਿਲਕੁਲ ਡੁੱਬੇ ਆ ਜੀ, ਇਹਨਾਂ ਦੀਆਂ ਵੀ ਵੇਖੋ ਜਿਹੜੀ ਪੈਲੀ ਵਿੱਚ ਆ, ਤੇ ਜਿਸ ਕਰਕੇ ਬਹੁਤ ਜ਼ਿਆਦਾ ਲੋੜ ਆ ਇਹਨਾਂ ਲੋਕਾਂ ਦੇ ਬਾਂਹ ਫੜੋ। ਚਲੋ ਲੋਕ ਲੈ ਕੇ ਵੀ ਬਹੁਤ ਆ ਰਹੇ, ਪਰ ਇਹ ਚੀਜ਼ਾਂ ਉਹਨਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ, ਕਿਉਂਕਿ ਵੇਖੋ ਜ਼ਿਆਦਾਤਰ ਤਰਪਾਲ ਹੋ ਗਈ ਜਾਂ ਹੋਰ ਚੀਜ਼ਾਂ ਹੋ ਗਈਆਂ, ਇਹਨਾਂ ਚੀਜ਼ਾਂ ਤੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ, ਗੱਲ ਸੁਣੋ ਵੀਰ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ ਵੀਰਾਂ ਨੇ ਚੀਜ਼ ਭੇਜੀ ਆ, ਕੀ ਧੰਨਵਾਦ ਕਰ ਦਿਓ।
ਧੰਨਵਾਦ ਕਰਦੇ ਵੀਰਾਂ ਦਾ, ਸਾਡੀ ਵਧੀਆ ਮਦਦ ਨਾਲ ਕਰਨ ਡਿਆ।
ਬਿਲਕੁਲ ਜੀ, ਬਿਲਕੁਲ।
ਡੁੱਬੇ ਪਏ ਆ।
ਖਤਮ ਹੋਇਆ ਪਿਆ ਕੰਮ।
ਹੋਇਆ ਪਿਆ ਕੰਮ।
ਬਿਲਕੁਲ ਜੀ। ਇਹਦਾ ਪਿਛਲੀ ਵਾਰ ਵੀ ਵੀਡੀਓ ਵਾਇਰਲ ਹੋਈ ਸੀ, ਵੀਰ ਦੀ ਪੈਲੀ ਜ਼ਮੀਨ ਨਹੀਂ ਸੀ ਪੱਧਰੀ ਕਰਕੇ ਗਿਆ ਹਨਾ।
ਨਹੀਂ, ਖਾਲਸੇ ਸਾਈਡ ਵਾਲਿਆਂ ਨਹੀਂ ਕਰਕੇ ਗਏ ਤੇ ਬਾਅਦ ਚ ਵੀ ਛੱਡ ਕੇ ਖਾਲਸੇ ਸਾਈਡ ਵਾਲਿਆਂ ਨੇ ਬਾਅਦ ਚ ਵੀ ਨਹੀਂ ਪੱਧਰੀ ਕਰ।
ਨਹੀਂ, ਇੱਥੇ ਖਾਲਸਾ ਵਾਲੇ ਪੱਧਰੀ ਕਰਦੇ ਰਹੇ, ਤੁਹਾਡੀ ਨਹੀਂ
ਕਰਦੇ ਰਹੇ, ਤਗੜਿਆਂ ਤਗੜਿਆਂ ਬੰਦਿਆਂ ਨੇ ਕੀਤੀ, ਸਾਡੀ ਨਹੀਂ।
ਉਦੋਂ ਰਹਿ ਗਈ ਸੀ। ਤੇ ਵੇਖੋ ਅਜੇ ਤੱਕ ਵਿਚਾਰੇ ਉਸ ਤਰ੍ਹਾਂ ਹੀ ਮਾੜੀ ਮੋਟ ਕਰਕੇ ਫਿਰ ਆਪ ਖਰਚਾ ਕੀਤਾ।
ਹਾਂਜੀ, ਆਪ ਕੀਤਾ, ਪੈਲੀ ਠੇਕੇ ਤੇ ਦੇ ਕੇ ਤੇ ਉਹ ਠੇਕਾ ਚੁੱਕ ਕੇ ਪੈਲੀ ਤੇ ਲਾਇਆ।
ਵਾਹਿਗੁਰੂ, ਵਾਹਿਗੁਰੂ। ਵੇਖੋ, ਠੇਕਾ ਚੁੱਕ ਕੇ ਪੈਲੀ ਤੇ ਲਾਇਆ। ਤੇ ਭੈਣ ਸਾਡੀ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੇ ਵੀਰਾਂ ਨੇ ਵੇਖੋ ਭੇਜੀ ਹੈ ਮਾਇਆ, ਵੀਰਾਂ ਦਾ ਧੰਨਵਾਦ।
ਹਾਂਜੀ ਵੀਰ ਜੀ।
ਮਲਤਾਨੀ ਵੀਰ ਜੀ ਦਾ।
ਬਹੁਤ ਵੀਰ ਜੀ ਯੂਕੇ ਵਾਲੇ ਦਾ ਬਹੁਤ ਬਹੁਤ ਵੀਰ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਤਰਪਾਲਾਂ ਭੇਜੀਆਂ ਤੇ ਅਸੀਂ ਬਾਹਰ ਬੈਠੇ ਹਾਂ, ਅਸੀਂ ਆਪਣੀਆਂ ਤਰਪਾਲਾਂ ਤਾਣ ਕੇ ਬਵਾਂਗੇ। ਤੇ ਇਸ ਯੂਕੇ ਵਾਲੇ ਵੀਰ ਨੂੰ ਮਹਾਰਾਜ ਬਹੁਤਾ ਬਹੁਤਾ ਦਵੇ ਤੇ ਇਸ ਵੀਰ ਦਾ ਧੰਨਵਾਦ, ਜਿਨ੍ਹੇ ਵੀਰ ਨੇ ਸਾਡੇ ਤੀਕਰ ਤਰਪਾਲਾਂ ਲਿਆ ਕੇ ਪਹੁੰਚਾਈਆਂ ਵਾ।
ਚੜ੍ਹਦੀ ਕਲਾ ਰੱਖੇ।
ਤੇ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹੇ ਪੈਸੇ ਇਸ ਵੀਰ ਨੂੰ ਪਾਏ ਆ। ਇਸ ਵੀਰ ਨੇ ਸਾਨੂੰ ਤਰਪਾਲਾਂ ਵੰਡੀਆਂ ਵਾ ਤੇ ਮਾਲਕ ਸੱਚੇ ਪਾਤਸ਼ਾਹ ਮੇਰੇ ਵੀਰਾਂ ਨੂੰ ਬਹੁਤਾ ਬਹੁਤਾ ਦਵੇ।
ਵੇਖੋ, ਵਿਸ਼ਵਾਸ ਬੜੀ ਤਗੜੀ ਚੀਜ਼ ਹੁੰਦੀ ਹੈ ਨਾ। 26,000 ਰੁਪਈਆ ਵੀਰ ਸਾਡੇ ਨੇ ਪਾਇਆ ਉਦਣ, ਉਹ ਤੇ ਬਾਬਾ ਜੀ ਉਹਨਾਂ ਨੂੰ ਦੇ ਕੇ ਆਏ ਸੀ। ਤੇ ਇਹ ਜਿਹੜਾ ਆਪਣਾ ਸਿੱਧਾ ਖਾਤੇ 'ਚ ਵੀਰ ਨੇ ਪਾਇਆ, ਤੇ ਮੈਂ ਨਾ ਵੀ ਧੰਨ ਆ ਮਲਤਾਨੀ ਵੀਰ ਜੀ, ਜਿਉਂਦੇ ਵਸਦੇ ਰਹੋ ਤੇ ਹਰ ਇੱਕ ਦੀ ਜਿਹੜਾ ਤੁਹਾਡਾ ਇੱਕ ਇੱਕ ਰੁਪਈਆ ਸਹੀ ਜਗ੍ਹਾ ਪਹੁੰਚ ਰਿਹਾ ਜੀ। ਕਿਤੇ ਆਪਣਾ ਜਿੱਥੇ ਲੋੜ ਆ, ਲੋੜਵੰਦ ਬੰਦਿਆਂ ਨੂੰ ਆਪਾਂ ਇਹ ਤਰਪਾਲਾਂ ਦਿੱਤੀਆਂ, ਇਹਨਾਂ ਨੇ ਤੰਬੂ ਲਾ ਕੇ ਬੰਨ੍ਹ ਤੇ ਬੈਠੇ ਹੋਏ ਆ ਤੇ ਜਿਹੜਾ ਆਪਣਾ ਇਹ ਵਿਚਾਰੇ ਰਾਤ ਗੁਜ਼ਾਰ ਸਕਣ। ਪਾਣੀ ਅਜੇ ਵੀ ਵੇਖ ਲਓ ਘਟਿਆ ਜ਼ਰੂਰ ਆ, ਪਰ ਪਾਣੀ ਬਹੁਤ ਜ਼ਿਆਦਾ। ਅਜੇ ਵੀ ਗੱਲ ਕਰੀਏ ਨਾ ਰਾਸ਼ਨ ਪਾਣੀ ਦੀ ਤਾਂ ਬਹੁਤ ਵੀਰ ਸਹਿਯੋਗ ਕਰ ਰਹੇ ਆ, ਚਲੋ ਤੂੜੀ ਤੰਦ ਤੇ ਮੈਂ ਨਾ ਵੀ ਅਜੇ 15 ਕੁ ਦਿਨ ਕਿਤੇ ਹੈ ਨਾ ਬ੍ਰੇਕ ਲੱਗ ਜੇ ਤਾਂ ਚਲੋ ਹੋਰ ਥੋੜਾ ਵਧੀਆ ਪਤਾ ਲੱਗ ਜਾਂਦਾ, ਜਿਨ੍ਹਾਂ ਘਰਾਂ ਤੱਕ ਨਹੀਂ ਵੇ ਤੇ ਪਹੁੰਚਿਆ ਜਾਂਦਾ। ਉਹ ਵੇਖੋ ਘਰ ਜਿਹੜਾ ਸਾਰੇ ਡੁੱਬੇ ਪਏ ਜੀ, ਕੈਮਰਾ ਮਾਰ ਕੇ ਵਿਖਾਓ ਕਿੰਨਾ।
ਬਾਹਰਲੇ ਪਾਸੇ।
ਸਾਰੇ ਵੇਖੋ, ਉਹ ਵੇਖੋ ਜੀ ਘਰ ਜਿਹੜੇ ਇਸ ਤਰ੍ਹਾਂ ਕਿਵੇਂ ਡੁੱਬੇ ਹੋਏ ਆ ਜੀ ਤੇ ਕਿਵੇਂ ਵਿਚਾਰੇ ਇੱਥੇ ਬੰਨਾਂ ਤੇ ਬੈਠੇ ਆ, ਬੜੇ ਬੁਰੇ ਹਾਲ ਆ ਜੀ। ਆਹ ਦੇਖ ਸਕਦੇ ਆ ਸਾਰੇ ਪਾਣੀ ਪਾਣੀ ਆ ਜਿੱਥੇ ਘਰਾਂ ਦੇ ਵਿੱਚ। ਇਹਨਾਂ ਲੋਕਾਂ ਤੱਕ ਆਪਾਂ ਆਨੇ ਆ ਵੀ ਚਲੋ ਚੀਜ਼ ਸਹੀ ਜਗ੍ਹਾ ਪਹੁੰਚੇ ਤੇ ਇਹ ਲੋਕ ਚਲ ਆਪਦਾ, ਮੱਛਰ ਤਾਂ ਬਹੁਤ ਬਾਈ ਜੀ ਲੜਦਾ, ਚਲ ਆਪਦਾ ਗੁਜ਼ਾਰਾ ਕਰ ਸਕਣ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ ਜੀ।